ਸਤਿ ਸ਼੍ਰੀ ਅਕਾਲ। Jindabad TV ਅਤੇ ਰੇਡੀਓ ਸੁਣਨ ਵਾਲੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਕੌਰ ਆਪ ਜੀ ਦਾ ਬਹੁਤ-ਬਹੁਤ ਸਵਾਗਤ ਕਰਦੀ ਹਾਂ। ਦੀਆਂ ਤਾਜ਼ੀਆਂ ਤੇ ਵੱਡੀਆਂ ਖਬਰਾਂ ਦੀ ਗੱਲ ਕਰਦੇ ਹਾਂ। ਪੰਜਾਬ 'ਚ ਬੁੱਧਵਾਰ ਨੂੰ ਜਨਤਕ ਛੁੱਟੀ ਦਾ ਐਲਾਨ, ਸਰਕਾਰੀ ਮੁਲਾਜ਼ਮ ਅਤੇ ਵਿਦਿਆਰਥੀ ਮਾਣ ਸਕਣਗੇ ਆਨੰਦ, ਬੰਦ ਰਹਿਣਗੇ ਸਕੂਲ ਕਾਲਜ। ਅਗਲੀ ਖਬਰ ਦੀ ਗੱਲ ਕਰਦੇ ਹਾਂ ਕਿ ਪੁਨਰ ਸੁਰਜੀਤ ਅਕਾਲੀ ਦਲ ਦੇ ਪਿਸ਼ਾਬ ਪਿੱਛੇ ਪੈਰ, ਭਾਈ ਅੰਮ੍ਰਿਤਪਾਲ ਸਿੰਘ ਦੀ ਪਾਰਟੀ ਨਾਲ ਟੁੱਟੀ ਸਾਂਝ। ਡੇਂਗੂ ਬੁਖਾਰ ਦੇ ਮਾਮਲੇ ਆਉਣੇ ਹੋਏ ਸ਼ੁਰੂ, 20 ਦਿਨਾਂ 'ਚ ਮਰੀਜ਼ਾਂ ਦੀ ਗਿਣਤੀ 68 ਤੱਕ ਪਹੁੰਚੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮੈਂ ਹਰ ਮਹੀਨੇ ਰੋਕਦਾ ਹਾਂ ਯੁੱਧ, ਟਰੰਪ ਦਾ ਪਾਕਿਸਤਾਨ ਪ੍ਰਤੀ ਪਿਆਰ ਅਤੇ ਮੁਨੀਰ ਤੇ ਸ਼ਾਹਬਾਜ਼ ਦੀ ਕੀਤੀ ਪ੍ਰਸ਼ੰਸਾ। ਵਿਰਾਟ ਤੇ ਰੋਹਿਤ ਨੂੰ ਤਾਂ ਛੱਡੋ, 2027 ਵਿਸ਼ਵ ਕੱਪ ਤੱਕ ਗਿੱਲ ਅਤੇ ਗੰਭੀਰ ਦੇ ਟਿਕੇ ਰਹਿਣਾ ਔਖਾ ਹੈ, ਦਿੱਗਜ ਖਿਡਾਰੀ ਦੇ ਦਾਅਵੇ ਨੇ ਮਚਾਈ ਹਲਚਲ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮਲੋਟ ਵਿਖੇ ਗੁਰੂ ਨਾਨਕ ਨਗਰੀ 'ਚ ਮਕਾਨ ਨੂੰ ਲੱਗੀ ਅੱਗ, ਲੱਖਾਂ ਦਾ ਨੁਕਸਾਨ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਸੋਨੇ ਚਾਂਦੀ ਦੀਆਂ ਕੀਮਤਾਂ 'ਚ ਸਭ ਤੋਂ ਵੱਡੀ ਗਿਰਾਵਟ, ਧੜੰਮ ਕਰਕੇ ਡਿੱਗਿਆ ਸੋਨਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਮੁਅੱਤਲ ਡੀਆਈਜੀ ਹਰਚਰਨ ਸਿੰਘ ਭੁੱਲਰ ਦੇ ਵਿਦੇਸ਼ੀ ਸਬੰਧ ਆਏ ਸਾਹਮਣੇ, ਵਿਦੇਸ਼ਾਂ 'ਚ ਵੀ ਕਰੋੜਾਂ ਦੀ ਜਾਇਦਾਦ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਬੰਗਲਾਦੇਸ਼ ਨੇ ਆਪਣੇ ਨਕਸ਼ੇ ਤੇ ਭਾਰਤੀ ਸੂਬਿਆਂ ਤੇ ਜਤਾਇਆ ਹੱਕ, ਮੁਹੰਮਦ ਯੂਨਸ ਨੇ ਪਾਕਿਸਤਾਨੀ ਜਨਰਲ ਨੂੰ ਤੋਹਫੇ 'ਚ ਦਿੱਤਾ ਨਕਸ਼ਾ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਚੀਨ ਨੇ ਬਣਾ ਲਈ ਦੁਨੀਆ ਦੀ ਸਭ ਤੋਂ ਤੇਜ਼ ਬੁਲੇਟ ਟ੍ਰੇਨ, ਰਫ਼ਤਾਰ ਇੰਨੀ ਕਿ ਟੁੱਟ ਗਏ ਸਾਰੇ ਰਿਕਾਰਡ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪਾਵਰ ਸਲੈਪ ਮੁਕਾਬਲੇ ਦਾ ਚੈਂਪੀਅਨ ਬਣਿਆ ਪਹਿਲਾ ਸਿੱਖ ਨੌਜਵਾਨ ਜੁਝਾਰ ਸਿੰਘ ਨੇ ਥੱਪੜ ਮਾਰ ਕੇ ਹਿਲਾਇਆ ਰੂਸੀ ਖਿਡਾਰੀ। ਅਗਲੀ ਖਬਰ ਦੀ ਗੱਲ ਕਰਦੇ ਹਾਂ, ਪੰਜਾਬ ਦੇ ਸਾਬਕਾ ਡੀਆਈਜੀ ਭੁੱਲਰ ਦੇ ਵਿਦੇਸ਼ੀ ਕਨੈਕਸ਼ਨ ਨੂੰ ਲੈ ਕੇ ਵੱਡਾ ਖੁਲਾਸਾ, ਦੁਬਈ 'ਚ ਦੋ ਤੇ ਕੈਨੇਡਾ 'ਚ ਤਿੰਨ ਫਲੈਟ ਹਨ, ਲੁਧਿਆਣਾ 'ਚ ਮਿਲੀਆਂ 20 ਦੁਕਾਨਾਂ। ਹੁਣ ਮੈਨੂੰ ਦਿਓ ਇਜਾਜ਼ਤ, ਅਗਲੇ ਪ੍ਰੋਗਰਾਮ 'ਚ ਮਿਲਦੇ ਹਾਂ ਇਸੇ ਸਮੇਂ 'ਚ ਤਾਜ਼ੀਆਂ ਤੇ ਵੱਡੀਆਂ ਖਬਰਾਂ ਲੈ ਕੇ। ਧੰਨਵਾਦ ਜੀ।